ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਜਿਹੜੇ ਸਾਡੇ vlog ਦੀ ਸ਼ੁਰੂਆਤ ਉਹ 11 ਵਜੇ ਹੋਣ ਲੱਗੀ ਆ। ਤੇ ਰੋਜ਼ ਦੀ ਤਰ੍ਹਾਂ ਮੈਰਾਜ ਤੇ ਵਰਾਜ ਸਾਡੇ ਚੱਲ ਗਏ ਸਕੂਲੇ। ਤੇ ਬਾਹਰ ਜਿਹੜਾ ਮੌਸਮ ਆ, ਧੁੱਪ ਨਿਕਲੀ ਆ, ਪਰ ਮਿਕਸ ਜਿਹਾ ਮੌਸਮ ਆ, ਹਵਾ ਬਹੁਤ ਜ਼ਿਆਦਾ ਚੱਲਣ ਡਈ ਆ। ਹਵਾ ਉੱਦਾਂ ਮੈਂ ਵੈਦਰ ਵੀ ਚੈੱਕ ਕੀਤਾ ਸੀ ਫੋਨ ਤੇ, ਮੀਂਹ ਦੱਸਿਆ ਅੱਜ, ਬੱਦਲਵਾਰੀ ਦੱਸੀ ਆ। ਤੇ ਮੌਸਮ ਹੈਗਾ ਤਾਂ ਬਾਹਰ ਠੰਡਾ ਹੀ, ਉੱਦਾਂ ਧੁੱਪ ਨਿਕਲੀ ਆ। ਛਾਵੇਂ ਖੜ੍ਹੇ ਹੋਈਏ ਤੇ ਠੰਡ ਲੱਗਦੀ, ਧੁੱਪੇ ਖੜ੍ਹੇ ਹੋਈਏ ਤੇ ਗਰਮੀ ਲੱਗਦੀ ਆ। ਤੇ ਅੱਜ ਮੈਡਮ ਹੁਣਾਂ ਦੀ ਵੀ ਸਿਹਤ ਥੋੜ੍ਹੀ ਠੀਕ ਨਹੀਂ ਹੈਗੀ, ਉਹ ਵੀ ਅੱਜ ਲੇਟ ਹੀ ਉੱਠੇ ਆ, ਕਿਉਂਕਿ ਸਵੇਰ ਦਾ 6 ਕੁ ਵਜੇ ਦਾ ਇਹਨਾਂ ਢਿੱਡ ਦੁਖਣ ਡਿਆ ਆ। ਤੇ ਇਹਨਾਂ ਨੇ ਦੇਸੀ ਇਲਾਜ ਕੀਤਾ ਸੀਗਾ, ਜਵੈਣ ਤੇ ਕਾਲਾ ਨਮਕ ਦਿੱਤਾ ਸੀ ਮਿਕਸ ਕਰਕੇ ਇਹਨਾਂ ਨੂੰ, ਤੇ ਉੱਤੋਂ ਗਰਮ ਪਾਣੀ ਪਿਲਾਇਆ ਸੀ, ਕਹਿੰਦੇ ਥੋੜ੍ਹਾ ਜਿਹਾ ਫਰਕ ਆ ਉੱਦਾਂ। ਤੇ ਬਾਕੀ ਮੈਡਮ ਹੁਣੀ ਤੁਹਾਨੂੰ ਆਪ ਦੱਸਣਗੇ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਚਲੋ, ਅਸੀਂ ਰੋਟੀ ਪਾਣੀ ਬਣਾ ਲਿਆ ਹੈਗਾ ਆ, ਬੱਚੇ ਚਲ ਗਏ ਨੇ ਸਕੂਲ ਤੇ ਬਾਕੀ ਹੁਣ ਘਰ ਦੇ ਕੰਮ ਕਰਦੇ ਪਏ ਆ, ਕਿਉਂਕਿ ਸਿਹਤ ਅੱਜ ਥੋੜ੍ਹੀ ਜਿਹੀ ਡਗਮਗਾਉਂਦੀ ਜਿਹੀ ਆ ਤੇ ਹੁਣ ਥੋੜ੍ਹਾ ਫਰਕ ਹੈ ਅੱਗੇ ਨਾਲੋਂ। ਚਲੋ, ਅਸੀਂ ਰੋਟੀ ਹੁਣ Sardar ਜੀ ਹੁਣਾਂ ਨੂੰ ਖਵਾਵਾਂਗੇ, ਡੈਡੀ ਜੀ ਹੁਣਾਂ ਨੂੰ ਦੇ ਦਿੱਤੀ ਹੈ। ਚਲੋ, ਹੁਣ ਰੋਟੀ ਖਾ ਲਓ ਤੁਸੀਂ, ਹੈਂ।
ਹਾਂ। ਤੇ ਆ ਨਾ ਡੌਗੀ ਵਾਸਤੇ ਰੋਟੀ ਕੱਢੀ ਆ, ਇਹ ਪਾਉਣ ਜਾਣਾ ਹੁਣ ਮੈਂ ਨਾ, ਇਹਨੂੰ ਪਾ ਕੇ ਆਉਂਦਾ ਮੈਂ। ਇਹ ਆਪਾਂ ਹੁਣ ਡੌਗੀ ਨੂੰ ਪਾ ਕੇ ਆਉਂਦੇ ਆ। ਦੇਖੋ ਦੀਦੀ ਮਾੜੇ। ਅੱਜ ਠੰਡ ਜਿਹੀ ਬੜੀ ਬਾਹਰ ਅੱਜ। ਆ ਦੀਦੀ ਹੁਣਾਂ ਦਾ ਬੱਕਰਾ ਇੱਥੇ ਬੰਨ੍ਹਿਆ ਇਹਨੂੰ। ਤੇ ਸਾਡੀ ਭੂਰੀ ਪਤਾ ਨਹੀਂ ਕਿੱਧਰ ਗਈ ਹੈ, ਬੜਾ ਚਿਰ ਹੋ ਗਿਆ ਦਿਸੀ ਨਹੀਂ ਉਹ। ਦੇਖੋ ਹਵਾ ਚੱਲਦੀ ਹੈ ਨਾ। ਉਹ ਡੈਡੀ, ਉਹ ਕੁੱਤੀ ਕਿੱਥੇ ਗਈ ਭੂਰੀ ਜਿਹੜੀ ਸੀਗੀ?
135 ਗ੍ਰਾਮ। 135।
ਡੈਡੀ ਪਤਾ ਨਹੀਂ, ਡੈਡੀ ਨਾਲ ਗੱਲ ਹੀ ਨਹੀਂ ਸੁਣੀ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪਏ ਆ। ਉਹ ਦੁਕਾਨ ਤੇ ਕੋਈ ਆਇਆ ਤੋਲਣ ਕੁਛ। ਪਹਿਲਾਂ ਦੇਖ ਲਓ, ਮੈਨੂੰ ਮੋਟਰਸਾਈਕਲ ਉੱਥੇ ਲਵਾਇਆ ਤੇ ਕਦੀ ਕਹਿੰਦੇ ਉੱਥੇ ਲਾਓ ਤੇ ਕਦੀ ਕਹਿੰਦੇ ਇੱਥੇ ਲਾਓ। ਮੈਂ ਤਾਂ ਮੋਟਰਸਾਈਕਲ ਅੰਦਰ ਹੀ ਘੁਮਾਈ ਜਾਂਦਾ। ਉਹਨਾਂ ਮੋਟਰਸਾਈਕਲ ਤਾਂ ਬਾਹਰ ਰੋਡ ਤੇ ਨਹੀਂ ਤੁਰਿਆ ਆਉਣਾ ਚਾਹੁੰਦਾ, ਇੱਥੇ ਤੁਰਾਤਾ ਜਾਂਦਾ ਅੰਦਰਲੇ ਪਾਸੇ। ਜਦੋਂ ਪੱਗ ਬੰਨ੍ਹ ਖੜੇ, ਲੋਕੀ ਪੱਗ ਬੰਨ੍ਹ ਕੇ ਆਫਿਸ ਜਾਂਦੇ, ਪੱਗ ਬੰਨ੍ਹ ਕੇ ਮੈਨੂੰ ਕੱਪੜੇ ਸੁੱਕਣੇ ਪਾਉਂਦੇ ਈ। ਇਹ ਪੱਗ ਬੰਨ੍ਹਾ ਕੇ ਮੇਰੇ ਤੋਂ ਕੰਮ ਕਰਾਉਣ ਡਈ ਆ।
ਆਪਾਂ ਹੁਣ ਬੈਠੇ ਹਾਂ ਬਾਹਰ ਤੇ ਮੈਡਮ ਹੁਣਾਂ ਨਾਲ ਬਹਿ ਕੇ ਧੁੱਪ ਸੇਕਦੇ ਆ ਤੇ ਨਾਲ ਹਵਾ ਚੱਲਣ ਡਈ ਆ। ਇੱਕ ਪਾਸਾ ਠੰਡ ਲੱਗੀ ਜਾਂਦੀ, ਇੱਕ ਪਾਸਾ ਸਿੱਕੀ ਜਾਂਦਾ ਆ।
ਹਵਾ 'ਚ ਮੌਸਮ ਵੀ ਉੱਧਰ ਖਰਾਬ ਦੱਸਿਆ ਹੋਇਆ ਹੈ, ਦੇਖੀ ਬਾਰਿਸ਼ ਹੁੰਦੀ ਕਿ ਨਹੀਂ। ਧੁੱਪੇ ਬਹਿਣਾ ਚੰਗਾ ਲੱਗਦਾ ਹੈਗਾ। ਅੱਜ ਸਰੀਰ ਸੁਸਤ ਜਿਹਾ ਮੇਰਾ ਹੋਇਆ ਪਿਆ ਹੈ।
ਚਲੋ ਕੋਈ ਨਾ, ਕਰਦੇ ਤੁਹਾਨੂੰ ਐਕਟਿਵ, ਕਰੰਟ ਲਾਉਂਦੇ ਤੁਹਾਨੂੰ, ਚਾਰਜ ਕਰਦੇ ਤੁਹਾਨੂੰ, ਠੀਕ ਆ। ਲਓ ਜੀ, ਮੈਡਮ ਆਪਣੀ ਡਿਊਟੀ ਖਤਮ ਕਰਕੇ ਤੇ ਦੂਜੀ ਡਿਊਟੀ ਤੇ ਚਲ ਗਈ ਆ ਹੁਣ। ਇਹ ਹੁਣ ਆਰਾਮ ਫਰਮਾ ਰਹੇ ਨੇ, ਕੰਮ ਖਤਮ ਕਰਕੇ ਤੇ ਹੁਣ ਸੁੱਤੇ ਨੇ। ਤੇ ਇਹਨਾਂ ਨੂੰ ਮੈਂ ਕਹੀ ਜਾਂਦਾ ਤਿਆਰ ਹੋ ਜਾਓ ਮਾੜਾ ਜਿਹਾ, ਕਿ ਆਪਾਂ ਜਿਹੜਾ ਕੱਲ੍ਹ ਕੰਮ ਰਹਿੰਦਾ ਸੀ ਕੰਮ ਕਰ ਰਹੀ ਆਪਾਂ ਮਾੜਾ ਮੋਟਾ ਜਿਹੜਾ ਰਹਿੰਦਾ, ਆਪਾਂ ਸਮਾਨ ਲਿਆਉਣਾ ਸੀਗਾ ਤੇ ਜਾਣਾ ਗਰੋਸਰੀ ਸਟੋਰ ਜਾਣਾ ਆ, ਇੱਕ ਪੋਚਾ ਲੈ ਕੇ ਆਉਣਾ ਆ। ਤੇ ਕਿਉਂਕਿ ਸਾਡੇ ਨਾ ਜਿਹੜੀ ਦੀਦੀ ਕੰਮ ਕਰਨ ਆਉਂਦੀ, ਉਹ ਕਹਿੰਦੀ ਦੀਦੀ ਆਪਕਾ ਪੋਚਾ ਟੂਟ ਗਿਆ ਹੈ, ਪੋਚਾ ਨਹੀਂ ਬਚਤਾ ਜੇ। ਤੇ ਪੋਚਾ ਲੈ ਕੇ ਆਉਣਾ ਤੇ ਇਹਨਾਂ ਨੂੰ ਸੁਸਤੀ ਪਈ ਆ, ਇਹ ਸੌਣ ਦੀ ਕਰਦੇ। ਉੱਠ ਪਾ, ਉੱਠ, ਚੱਲੀਏ ਉਹਨਾਂ ਨੂੰ ਮਾੜਾ ਜਿਹਾ ਸਮਾਨ ਲੈ ਆਈਏ, ਕਿਉਂਕਿ ਮੈਂ ਇਕੱਲਾ ਸਮਾਨ ਤਾਂ ਲਿਆ ਨਹੀਂ ਸਕਦਾ, ਸਿੱਧੀ ਗੱਲ ਆ। ਕਿਉਂਕਿ ਫਾਈਨਲ ਚੈੱਕ ਤਾਂ ਤੁਸੀਂ ਕਰਨਾ, ਬਾਅਦ ਚ ਮੈਨੂੰ ਕਹਿਣਾ ਪੋਚੇ ਦਾ ਪੈਪ ਮਾੜਾ ਆ, ਇਹ ਵਿੰਗਾ ਹੋ ਜਾਂਦਾ ਆ, ਤੁਸੀਂ ਆਹ ਲੈ ਆਂਦਾ, ਤੁਸੀਂ ਉਹ ਲੈ ਆਂਦਾ, ਬੀਬੀਆਂ ਦੇ ਇਹੀ ਕੰਮ ਆ ਬਸ।
ਕੋਈ ਨੀ, ਬਾਕੀ ਬਾਅਦ ਚ ਲਿਆਵਾਂਗੇ।
ਤੇ ਹੁਣ ਨਾ ਮੈਂ ਰਾਜ ਹੁਣੇ ਆਉਣ ਵਾਲੇ ਆ ਤੇ ਮੈਂ ਸੋਚਿਆ ਸੀ ਉਹਨਾਂ ਨੂੰ ਸਮਾਈਲੀਆਂ ਬਣਾ ਦਾਂ ਥੋੜ੍ਹੀਆਂ ਜਿਹੀਆਂ ਨਾ, ਤੇ ਖਾ ਕੇ ਤੇ ਚੱਲ ਜਾਣਗੇ ਫਿਰ ਟਿਊਸ਼ਨ ਤੇ। ਮੈਡਮ ਹੁਣਾਂ ਦੀ ਸਿਹਤ ਨਹੀਂ ਠੀਕ ਹੈਗੀ ਹਜੇ ਤੱਕ ਤੇ ਲੰਮੇ ਪਏ ਉਹ, ਬੁਖਾਰ ਜਿਹਾ ਲੱਗਦਾ ਉਹਨੂੰ, ਹਵਾ ਲੱਗ ਗਈ ਉਹਨਾਂ ਨੂੰ। ਤੇ ਨਾਲੇ ਮੈਂ ਤੇ ਬੋਬੀ ਨੇ ਜਾਣਾ ਸੀਗਾ ਲਵ ਭਾਈ ਤੋਂ। ਲਵ ਭਾਈ ਸਾਡੇ ਹੈਗੇ ਸਟੂਡੀਓ ਦਾ ਕੰਮ ਕਰਦੇ ਨੇ, ਮਿਊਜ਼ਿਕ ਦਾ ਕੰਮ ਕਰਦੇ, ਮਿਊਜ਼ਿਕ ਡਾਇਰੈਕਟਰ ਨੇ। ਤੇ ਉਹਨਾਂ ਤੋਂ ਜਾਣਾ, ਬੋਬੀ ਨੇ ਕੁਛ ਪੁੱਛਣਾ ਸੀ, ਉਹ ਗਾਣਾ ਗੁਣਾ ਕੋਈ ਰਿਕਾਰਡ ਕਰਨਾ ਇਹਨਾਂ ਨੇ, ਤੇ ਉਹਦੇ ਵਾਸਤੇ ਗਏ ਸੀ ਕੋਈ ਗੱਲਬਾਤ ਕਰਨਾ। ਤੇ ਬਾਕੀ ਮੈਂ ਇੱਧਰ ਤੇਲ ਰੱਖਤਾ ਆ, ਇਹਦੇ ਵਿੱਚ ਆਪਾਂ ਹੁਣ ਸਮਾਈਲੀਆਂ ਬਣਾਵਾਂਗੇ ਮਹਾਰਾਜ ਹੋਣਾ ਵਾਸਤੇ ਨਾ। ਔਰ ਕੁਛ ਖਾ ਲੈਣਗੇ, ਚੱਲ ਜਾਣਗੇ, ਕਿਉਂਕਿ ਹੁਣ ਸਮਾਈਲੀਆਂ ਤਾਂ ਬਣਾਉਣੀਆਂ ਪਈਆਂ ਕਿਉਂਕਿ ਮੈਡਮ ਹੁਣ ਠੀਕ ਹੈ ਨਹੀਂ ਗੇ, ਤੇ ਉਹਨਾਂ ਨੂੰ ਮਾੜੀ ਇੱਕ ਦੋ ਖਿਲਾ ਕੇ ਤੇ ਮੈਂ ਟਿਊਸ਼ਨ ਤੇ ਛੱਡ ਆਊਂਗਾ ਨਾ ਫਿਰ। ਮੈਂ ਉੱਥੇ ਬੱਸ ਉਡੀਕੀ ਜਾਂਦਾ ਸੀ ਇਹਨਾਂ ਦੀ ਕੈਮਰੇ 'ਚ, ਤੇ ਬੱਸ ਅੱਜ ਇੱਧਰਲੇ ਪਾਸੇ ਦੀ ਆ ਗਈ ਆ ਤੇ ਛੱਡਣ ਆਉਂਦੇ ਵੱਡੇ ਨਿਆਣੇ ਨਾਲ ਨਾ। ਕਹਿੰਦੇ ਆ ਕਿ ਉੱਥੇ ਟਰਾਲੀ ਪਲਟ ਗਈ ਸੀ ਤੇ ਤਾਂ ਇੱਧਰ ਦੀ ਆਉਣਾ ਪਿਆ ਅੱਜ। ਤੇ ਆਉਂਦੇ ਦੌੜੇ ਇੱਧਰੋਂ। ਹੌਲੀ ਹੌਲੀ ਮੇਰਾ ਪੁੱਤ, ਹੌਲੀ। ਇੱਧਰ ਕਿੱਧਰ ਦੀ ਆ ਗਿਆ ਅੱਜ?
ਆ ਟਰਾਲੀ ਪੱਟ ਲੱਗੀ, ਪੱਟ ਲੱਗੀ।
ਮੇਰਾ ਹੀ ਕੀ ਹੈ ਟਰਾਲੀ?
ਡਿੱਗ ਗਈ।
ਨਹੀਂ, ਪਹਿਲਾਂ ਦੱਸੋ ਕੀ ਕਹਿਣ ਲੱਗੇ, ਟਰਾਲੀ?
ਪਟਲ ਗਈ ਸੀਗੀ।
ਟਰਾਲੀ ਪਟਲ ਗਈ ਸੀ? ਅੱਛਾ, ਟਰਾਲੀ ਕਿੱਦਾਂ ਪਟਲ ਗਈ?
ਉਹ ਜਾਨ।
ਉਹ ਤੇਰੀ ਕੋਠੀ ਕਿੱਥੇ ਆ ਬਾਬੂ? ਬਾਬੂ, ਤੇਰੀ ਕੋਠੀ ਕਿੱਥੇ ਆ?
ਥੱਕ ਗਏ ਨੇ ਤੁਹਾਡੇ।
ਅਭੀ ਤੇਰੀ ਕੋਠੀ ਕਿੱਥੇ ਆ?
ਤੇਰੀ ਜੈਕਟ ਕਿੱਥੇ ਆ ਬੂ? ਬੈਗ 'ਚ ਕਹਿੰਦਾ। ਟਰਾਲੀ ਕੀ ਪਟਲ ਗਈ ਸੀ?
ਡਿੱਗ ਪਈ।
ਨਹੀਂ, ਤੂੰ ਪਟਲ ਗਈ ਕਿਆ
ਉਹ ਟਰਾਲੀ ਪਲਟੀ ਯਾਰ।
ਹੈ?
ਪਲਟੀ ਸੀਗੀ।
ਚਾਹ ਬਣਾਇਆ ਸਹੀ। ਆਪੇ ਰੱਖ ਸਮੈਲੀਆਂ ਬਣਨੀਆਂ ਤੇ ਇਹਨਾਂ ਨੂੰ ਹੋਣ ਤੋਂ ਫਰਾਈ ਫੇਰ ਖਿਲਾਉਂਦੇ ਨਿਆਣਿਆਂ ਨੂੰ ਨਾ। ਤੇ ਡੈਡੀ ਆਪਣੀ ਕੌਲੀ ਪਹਿਲੇ ਹੀ ਰੱਖ ਗਏ ਆ। ਡੈਡੀ ਦਾ ਕੱਲ ਦਾ ਹੀ ਮਨ ਸੀ ਖਾਣ। ਬੈਰੀਗੇਟ ਲੱਗਾ ਆ ਤੇ ਰਾਹ 'ਚ ਹੀ ਲਾ ਗਏ ਆ ਉਹ। ਪਤਾ ਨਹੀਂ ਰਾਹ 'ਚ ਗੱਲ ਲਾਤਾ, ਬੋਬੀ ਪਰੇ ਕਰਨ ਚੱਲਾ ਮੈਨੂੰ। ਦੂਜੀ ਲਾਈਟ ਵੱਜਦੀ ਨਾ, ਦੀਂਹਦਾ ਹੀ ਨਹੀਂਗਾ ਇਹ ਕਿ ਰਾਹ 'ਚ ਲੱਗਾ ਇਹ। ਤੇ ਇਹਨੂੰ ਪਰੇ ਕਰਨ ਲੱਗਿਆ ਬੋਬੀ, ਕਹਿੰਦਾ ਪਰੇ ਕਰ ਦਿੰਦੇ ਭਾਜੀ ਇਹਨੂੰ। ਤੇ ਬੋਬੀ ਸਾਡਾ ਹੁਣ ਪਰੇ ਕਰਕੇ ਆਇਆ। ਰਾਤ ਨੂੰ ਸਾਹਮਣੇ ਲਾਈਟਾਂ ਪੈਂਦੀਆਂ ਤੇ ਕੱਖ ਦੀਂਹਦਾ ਨਹੀਂਗਾ ਤੇ ਅੱਖਾਂ ਇਹਨਾਂ ਆਪਾਂ ਆਹੋ, ਰਿਫਲੈਕਸ਼ਨ ਵੀ ਲੱਗਾ।
ਉਹ ਵੀ ਨਹੀਂ ਨਾ ਲੱਗਿਆ ਇੱਥੇ ਰਿਫਲੈਕਸ਼ਨ ਵਾਲਾ ਉਹ।
ਆਪੇ ਮੈਂ ਤੈਨੂੰ ਦੱਸਣ ਦਿਆਂ, ਉਹ ਵਿੱਚ ਨਹੀਂ ਵੱਜਣ ਲੱਗੇ ਸੀ ਆਪਾਂ ਉਦੋਂ, ਵਿੱਚ ਵੱਜਣ ਲੱਗੇ ਸੀ ਆਪਾਂ ਉਦੋਂ, ਦਿਸੇ ਹੀ ਨਹੀਂ ਕੁਝ ਵੀ ਮੂਹਰੇ। ਹੁਣ ਦੁਮ ਮਚਾਤਾ ਇਹਨਾਂ ਨੇ, ਟੌਫੀਆਂ ਖਾਣ ਲੱਗ ਪਏ ਆ ਕੇ।
ਮੇਰਾ ਡੱਬਾ ਯਾਰ।
ਦੇ ਦੇ ਉਹਨੂੰ ਵੀ, ਲੈ ਲੈ ਤੂੰ ਵੀ। ਹੈ ਨਾ, ਮੈਂ ਕਿਹਾ ਨਿਆਣੇ ਬਗੈਰ ਕਿੰਨਾ ਘਰ ਖਾਲੀ ਹੋ ਜਾਂਦਾ। ਨਾ ਮੈਂ ਸੀਗਾ ਇੱਥੇ ਤੇ ਨਾ ਤੁਸੀਂ ਸੀ, ਨਿਆਣੇ ਸੀਗੇ ਨਾ ਇੱਥੇ, ਤੇ ਆਰਾਮ ਨਾਲ ਮੰਜੇ ਤੇ ਬੈਠੇ ਸੀਗੇ।
ਹਾਂ
ਜਿੱਦਾਂ ਹੀ ਮੈਂ ਆ ਗਿਆ, ਨਿਆਣੇ ਆ ਗਏ ਤੇ ਨਾਲ ਹੀ ਕੰਮ ਸ਼ੁਰੂ।
ਹਾਂ, ਉਹੀ ਤਾਂ ਗੱਲ ਹੈ।
ਤੇ ਮੈਡਮ ਹੁਣ ਰੋਟੀਆਂ ਪਕਾਉਣ ਲੱਗ ਪਏ ਹੁਣ ਸਾਡੇ।
ਤੁਹਾਨੂੰ ਹੀ ਦਿੱਕਤ ਨਹੀਂ ਸੀਗੀ, ਡੈਡੀ ਨੇ ਦੇ ਦਿੱਤੀ ਹੈ। ਮੈਂ ਕਿਹਾ ਚੱਲ ਤੁਸੀਂ ਆਉਂਦੇ ਤਾਂ ਫੇਰ ਗਰਮ ਗਰਮ ਲਾਤੀ ਡੈਡੀ ਨੂੰ।
ਕਹਿੰਦਾ ਇਹਨੇ ਘਰ ਦਾ ਇੱਕ ਜੀ ਵੀ ਇੱਧਰ ਉੱਧਰ ਹੋ ਜਾਏ, ਕਿਤੇ ਚੱਲ ਜੇ ਕੰਮ ਤੇ, ਕਹਿੰਦਾ ਨਾ ਹੋ ਜਾਂਦਾ ਘਰ ਖਾਲੀ ਖਾਲੀ ਲੱਗਣ ਲੱਗ ਪੈਂਦਾ।
ਹਾਂ, ਤੇ ਖਾਲੀ ਹੋਇਆ ਸੀਗਾ, ਨਿਆਣੇ ਇੱਥੇ ਸਕੂਲ ਚਲ ਜਾਂਦੇ ਤਾਂ ਵੀ ਇੰਨਾ ਹੋ ਜਾਂਦਾ ਨਾ। ਜਦੋਂ ਨਿਆਣੇ ਆ ਜਾਂਦੇ ਆ ਤਾਂ ਚੱਕ ਚੀਜ਼ਾਂ ਇੱਧਰ ਸੁੱਟ, ਉੱਧਰ ਸੁੱਟ, ਆਹ ਲਿਆਓ, ਉਹ ਲਿਆਓ।
ਸਹੀ ਗੱਲ ਆ।
ਇਹ ਆਹ ਕੰਮ ਖੜ ਜਾਂਦੇ ਆ ਪਤਾ ਨਾ।
ਨਿਆਣੇ ਕਦੇ ਕਦੇ ਖਿਝੀ ਵੀ ਚੜ੍ਹਨ ਲੱਗ ਪੈਂਦੇ, ਪਰ ਨਿਆਣਿਆਂ ਦਾ ਪਿਆਰ ਵੀ ਬਹੁਤ ਹੁੰਦਾ ਆ ਕਿ ਜੇ ਨਾ ਹੁੰਦਾ ਤਾਂ ਆਪਾਂ ਕੀ ਕਰਨਾ ਸੀ ਨਾ।
ਜਨਾਨੀਆਂ ਲਈ ਬੜਾ ਔਖਾ ਜਿਹਾ, ਜਿਹੜੀਆਂ ਹਾਊਸ ਵਾਈਫ ਨਾ, ਕੀ ਕਰਨੀ ਹੈ ਫਿਰ ਨਾ, ਬੜਾ ਔਖਾ ਜਿਹਾ ਹੋ ਜਾਂਦਾ।
ਸਹੀ ਗੱਲ ਆ।
ਚਲੋ ਭਾਵੇਂ ਵਰਕਰ ਵੀ ਹੋਵੇ, ਬਾਹਰ ਵੀ ਕੰਮ ਕੁੰਮ ਕਰਦੇ ਹੋਵੇ, ਤਾਂ ਵੀ ਉਹ ਕਿੰਨਾ ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਹਨਾ। ਕੋਈ ਕੰਮ ਹੀ ਨਹੀਂ ਲੱਭਦਾ ਬੱਚਿਆਂ ਤੋਂ ਬਗੈਰ ਤਾਂ।
ਸਹੀ ਗੱਲ
ਫਿਰ ਨਹੀਂ ਤਾਂ ਖਾ ਲਓ, ਪਕਾ ਲਓ, ਸੌਂ ਜਾਓ। ਹੁਣ ਤੇ ਆਹ ਕੰਮ ਆ ਇਹਨਾਂ ਦੇ ਖੜੇ ਰਹਿੰਦੇ।
ਸਹੀ ਗੱਲ ਆ। ਕੱਪੜੇ ਧੋ, ਇਹਨਾਂ ਦੇ ਕੱਪੜੇ ਲਾਹ, ਸਵੇਰੇ ਤਿਆਰ ਕਰ, ਰੋਟੀ ਪਕਾ।
ਹਾਂ,
ਆ ਗਏ ਫੇਰ ਚਾਹ ਬਣਾ।
ਇਹਨਾਂ ਦੀਆਂ ਨੋਟਬੁੱਕ ਦੇਖੋ, ਬੁੱਕਸ ਦੇਖੋ, ਪੈਨਸਲ, ਰੇਜ਼ਰ, ਪਤਾ ਨਹੀਂ ਕੀ ਕੀ ਇਹਨਾਂ ਦੇ ਲਟਣ ਪਟਣਾ ਹੀ ਛੱਡਣਾ।
ਸਹੀ ਗੱਲ ਆ। ਚਲੋ ਮੈਂ ਰੋਟੀ ਪਾ ਕੇ ਦਿੱਤੀ ਇਹਨਾਂ ਨੇ ਤੇ ਨਾਲ ਮੈਂ ਖਾਣਾ, ਨਾਲ ਨਿਆਣਿਆਂ ਨੂੰ ਖਿਲਾਉਂਦੇ ਆ।
ਹਾਂ,
ਵੈਸੇ ਇੱਕ ਜਨਾਨੀਆਂ ਦੀ ਹੋਰ ਬੜੀ ਇੱਕ ਗੱਲ ਹੁੰਦੀ ਹੈ ਕਿ ਸਾਰੇ ਟੱਬਰ ਨੂੰ ਰੋਟੀ ਖਿਲਾ ਕੇ ਤੇ ਆਪ ਬਾਅਦ ਚ ਖਾਣੀ, ਹਨਾ।
ਚਲੋ ਉਹ ਤਾਂ ਫਿਰ ਕਰਨੇ
ਇਹ ਵੀ ਚੰਗੀ ਘਰ ਵਾਲੀ ਜਾਂ ਚੰਗੀ ਔਰਤ ਦੀ ਨਿਸ਼ਾਨੀਆਂ ਹੁੰਦੀਆਂ ਇਹ ਵੀ, ਜਿਹੜੀ ਰੋਟੀ ਖਿਲਾ ਕੇ ਤੇ ਬਾਅਦ ਚ ਖਾਂਦੀ ਹੈ ਨਾ।
ਤਾਂ ਮੈਨੂੰ ਸਵੇਰ ਨੂੰ ਚੇਤਾ ਕਰਾਉਣਾ ਆ, ਮੈਨੂੰ ਰੋਜ਼ ਚੇਤਾ ਭੁੱਲ ਜਾਂਦਾ ਵੀ ਦਾਣੇ ਕੱਢਣੇ ਆ ਤੇ ਆਟਾ ਪਿਸਵਾਉਣਾ ਆ, ਤਾਂ ਮੈਨੂੰ ਚੇਤਾ ਕਰਵਾਇਓ ਸਵੇਰ ਨੂੰ। ਇੱਕ ਬੱਦਲ ਜਿਹਾ ਵੀ ਹੋਇਆ ਪਿਆ।
ਤਾਂ ਰਹਿਣ ਦੇ, ਜਦੋਂ ਆਟਾ ਖਤਮ ਹੋ ਜਾਊਗਾ ਫਿਰ ਦੱਸੀ।
ਮੈਂ ਤਾਂ ਅੱਗੇ ਵੀ ਮੈਂ ਜੇ ਮੌਕੇ ਤੇ ਮੈਂ ਅੱਜ ਵੀ ਨੀ, ਅੱਜ ਮੈਂ ਸਿਹਤ ਠੀਕ ਸੀ ਤੇ ਮੈਂ ਚੇਤਾ ਵੀ ਨਹੀਂ ਸੀਗਾ। ਤਾਂ ਹੁਣ ਨਾ ਡਰਮੀ ਬਿਲਕੁਲ ਖਾਲੀ ਆ, ਕੱਲ ਦਾ ਹੀ ਸਰਨਾ ਆ, ਇਸੇ ਕਰਕੇ ਚੇਤਾ ਕਰਵਾਏ ਤੇ ਕੱਲ ਨੂੰ ਮੈਨੂੰ ਵੀ ਦਾਣੇ ਧੁੱਪੇ ਪਾਣੇ ਆ।
ਹੂੰ ਹੂੰ ਤੇ ਅਸੀਂ ਅੱਜ ਗਏ ਸੀ, ਮੈਂ ਤੇ ਬੋਬੀ, ਆਪਾਂ ਗਏ ਸੀ ਲਵ ਭਾਈ ਤੋਂ, ਤੁਸੀਂ ਤਾਂ ਜਾਣਦੇ ਹੀ ਨਾ ਉਹਨਾਂ ਨੂੰ। ਤੇ ਉੱਥੇ ਜਾ ਕੇ ਬਣਾਇਆ ਨਹੀਂ ਕੋਈ ਬਲੌਗ, ਤੇ ਉੱਥੇ ਸਾਡੀਆਂ ਗੱਲਾਂ ਨਹੀਂ ਖਤਮ ਹੋਈਆਂ। ਪਹਿਲਾਂ ਬੋਬੀ ਗੱਲ ਕਰਦਾ ਰਿਹਾ ਭਾਈ ਨਾਲ, ਤੇ ਉਸ ਤੋਂ ਬਾਅਦ ਫਿਰ ਸਾਡੀਆਂ ਕਾਲਜ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਫਿਰ ਉੱਥੇ ਫਿਰ ਉਹ ਨਾ ਜਦੋਂ ਬੰਦਾ ਨਾ ਆਪਣੀਆਂ ਗੱਲਾਂ 'ਚ ਪੈ ਜਾਂਦਾ ਨਾ, ਫਿਰ ਬੰਦਾ ਭੁੱਲ ਜਾਂਦਾ ਕਿ ਆਹ ਵੀ ਕੰਮ ਕਰਨਾ ਸੀ ਯਾਰ। ਉਹ ਕੁਛ ਉੱਥੇ ਫਿਰ ਬਣਾਇਆ ਨਹੀਂ ਜਾ ਕੇ ਉੱਥੇ ਨਾ, ਤੇ ਨਹੀਂ ਵਾਪਸ ਆ ਗਿਆ। ਮੈਂ ਕਿਹਾ ਚੱਲ ਹਰ ਵੇਲੇ ਨਾ ਹੱਥ 'ਚ ਫੋਨ ਵੀ ਨਹੀਂ ਚੰਗਾ ਲੱਗਦਾ ਨਾ, ਹੱਥ 'ਚ ਫੋਨ ਫੜ ਕੇ ਆਹ ਰਿਕਾਰਡ ਕਰ ਲਓ ਤੇ ਉਹ ਰਿਕਾਰਡ ਕਰ ਲਓ। ਕੁਛ ਗੱਲਾਂ ਹੁੰਦੀਆਂ ਨੇ ਨਹੀਂ ਕਰ ਸਕਦਾ, ਲੁਕੋ ਕੇ ਵੀ ਰੱਖਣਾ ਚਾਹੀਦਾ ਕੁਛ ਨਾ, ਹਰੇਕ ਚੀਜ਼ ਨਹੀਂ ਦਿਖਾਉਣੀ ਚਾਹੀਦੀ ਨਾ। ਤੇ ਹਾਂ, ਪ੍ਰਾਈਵੇਸੀ ਵੀ ਜ਼ਰੂਰੀ ਆ।
ਪ੍ਰਾਈਵੇਸੀ ਵੀ ਜ਼ਰੂਰੀ ਹੈ।
ਤੇ ਬਾਕੀ ਗੱਲ ਇਹ ਹੈਗੀ ਆ ਕਿ ਅੱਜ ਆਪਾਂ ਬਲੌਗ 'ਚ ਇੰਨਾ ਕੁਛ ਦਿਖਾਇਆ ਨੀਗਾ, ਕਿਉਂਕਿ ਆਪਾਂ ਸੀਗੇ ਬਿਜ਼ੀ ਅੱਜ ਥੋੜ੍ਹਾ ਨਾ, ਕਿ ਮੈਡਮ ਦੀ ਸਿਹਤ ਵੀ ਨਹੀਂ ਠੀਕ ਸੀਗੀ। ਹੁਣ ਥੋੜ੍ਹਾ ਠੀਕ ਹੋ ਤੁਸੀਂ ਹੁਣ?
ਹਾਂ, ਹੁਣ ਥੋੜਾ ਜਿਹਾ ਠੀਕ ਲੱਗਦਾ ਹੈ।
ਤੇ ਬਾਕੀ ਅੱਜ ਦੇ vlog ਦੀ ਆਪਾਂ ਸਮਾਪਤੀ ਇੱਥੇ ਕਰਦੇ ਹਾਂ। ਹੁਣ ਮੈਂ ਨਿਆਣੇ ਨੂੰ ਰੋਟੀ ਖਿਲਾਉਣੀ, ਰੋਟੀ ਖਿਲਾ ਕੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਪੜ੍ਹਾਊਂਗਾ, ਰਿਵੀਜ਼ਨ ਕਰਾਊਂਗਾ ਤੇ ਫਿਰ ਸੁਲਾ ਲੈਣਾ, ਕਿਉਂਕਿ ਨਾ ਸਵੇਰੇ ਛੇਤੀ ਛੇਤੀ ਸਕੂਲੇ ਜਾਂਦੇ ਆ, ਤੇ ਜੇ ਲੇਟ ਸੌਣਗੇ ਫਿਰ ਉੱਠਦੇ ਹੀ ਨਹੀਂ। ਫਿਰ ਜੇ ਉੱਠ ਵੀ ਜਾਂਦੇ ਆ ਫਿਰ ਅੱਧਾ ਘੰਟਾ ਘੰਟਾ ਦੁੱਧ ਪੀਣ ਨੂੰ ਲਾਉਂਦੇ ਆ, ਨੀਂਦ 'ਚ ਹੁੰਦੇ ਆ, ਫਿਰ ਵਾਸ਼ਰੂਮ ਵਗੈਰਾ ਜਾਂਦੇ ਨਹੀਂ ਗੇ, ਫਿਰ ਟਾਈਮ ਹੋ ਜਾਂਦਾ, ਫਿਰ ਸਾਡੇ ਵੱਲੋਂ ਵੀ ਪ੍ਰੈਸ਼ਰ ਪੈਣ ਲੱਗ ਪੈਂਦਾ ਉਹਨਾਂ ਕਿ ਛੇਤੀ ਹੋਵੋ ਤਿਆਰ ਨਾ, ਜੇ ਬੱਸ ਨਿਕਲ ਗਈ ਆਪਾਂ ਤੁਹਾਨੂੰ ਫਿਰ ਮੈਂ ਨਹੀਂ ਛੱਡ ਕੇ ਆਉਣਾ, ਫਿਰ ਤੁਹਾਡੇ ਤੋਂ ਕੁੱਟ ਖਾਓਗੇ ਤੁਸੀਂ, ਹੈ ਨਾ।
ਫਿਰ ਵਾਸ਼ਰੂਮ ਵਗੈਰਾ ਵੀ ਜਾਂਦੇ ਪਏ।
ਤੇ ਉਹਦੇ ਚੱਕਰ 'ਤੇ ਫਿਰ ਇਹਨਾਂ ਦੀ ਪੋਟੀ ਵੀ ਧਾਮ ਚੜ੍ਹ ਜਾਂਦੀ ਹੈ, ਫਿਰ ਸਕੂਲੇ ਜਾ ਕੇ ਫਿਰ ਮੈਡਮਾਂ ਨੂੰ ਤੰਗ ਕਰਦੇ ਆ। ਤੇ ਉੱਦਾਂ ਤਾਂ ਨਹੀਂ ਕਰਦੇ ਅਜੇ ਤੱਕ। ਸਾਡੇ ਬੱਚਿਆਂ ਦੀ ਇਹ ਖਾਸੀਅਤ ਹੈ ਕਿ ਸਾਨੂੰ ਹਜੇ ਤੱਕ ਸਕੂਲੋਂ ਇੱਦਾਂ ਕੋਈ ਆਇਆ ਨਹੀਂ ਗਾ ਕਿ ਹਾਂ ਵੀ ਤੁਹਾਡੇ ਬੱਚੇ ਨੇ ਇੱਦਾਂ ਕਰਤਾ ਵਾਸ਼ਰੂਮ ਵਿੱਚ ਤੇ ਆ ਜਾਓ ਤੁਸੀਂ ਨਾ, ਇੱਦਾਂ ਦਾ ਕੁਛ ਨਹੀਂ ਅਜੇ ਤੱਕ ਕੀਤਾ ਇਹਨਾਂ ਨੇ, ਰੱਬ ਨਾ ਹੀ ਕਰੇ।
ਨਹੀਂ, ਘਰੇ ਕਰਾ ਕੇ ਆਪਣਾ ਫਰੈਸ਼ ਕਰਾ ਕੇ ਸਹੀ ਜਾਂਦੇ ਹੈਗੇ ਬੱਚੇ।
ਤੇ ਹਾਂਜੀ, ਬਾਕੀ ਇਹ ਆ ਕਿ ਅੱਜ ਤੁਹਾਨੂੰ ਆਪਾਂ ਕੁਛ ਇੰਨਾ ਦਿਖਾ ਨਹੀਂ ਸਕੇ, ਫਿਰ ਵੀ ਜੇ ਤੁਹਾਨੂੰ vlog ਚੰਗਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਕਰੋ, ਤੇ ਸਾਨੂੰ ਦੱਸਿਆ ਕਰੋ ਜ਼ਰੂਰ ਕਿ ਸਾਡੇ vlog ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ, ਕਿ ਆਪਾਂ ਹੋਰ ਵੀ ਇੰਪਰੂਵ ਕਰੀਏ ਉਸ ਚੀਜ਼ ਨੂੰ ਨਾ, ਹਨਾ ਨੂੰ।
ਕਿ ਆਪਾਂ ਵਧੀਆ ਵਧੀਆ ਕੰਟੈਂਟ ਲੈ ਕੇ ਆਈਏ ਨਾ, ਕੀ ਤੁਸੀਂ ਦੇਖਣਾ ਪਸੰਦ ਕਰਦੇ ਹੋ, ਕੀ ਨਹੀਂ ਦੇਖਣਾ ਪਸੰਦ ਕਰਦੇ ਹੋ, ਕਿਹੜੀ ਗੱਲ ਸਾਡੀ ਤੁਹਾਨੂੰ ਮਾੜੀ ਲੱਗਦੀ ਹੈ ਨਾ, ਤੇ ਆਪਾਂ ਵੀ ਉਹ ਤੁਹਾਡੇ ਤੇ ਸਾਡੇ ਸਿਰ ਮੱਥੇ ਹੋਊਗੀ ਨਾ, ਆਪਾਂ ਵੀ, ਕਿਉਂਕਿ ਦੇਖਣਾ ਵੀ ਤੁਸੀਂ ਆ ਨਾ।
ਕਿਹੜੀ ਚੰਗੀ ਹੈ ਨਾ।
ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ, ਸਾਨੂੰ ਦੱਸਿਓ ਜ਼ਰੂਰ ਕਰੋ। ਤੇ ਬਾਕੀ ਸਮਾਪਤੀ ਕਰਦੇ ਹਾਂ। ਸਾਡੇ ਦੋਵਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।